ਪੰਜੀਰੀ ਇਹ ਜੀ ਬਣਾਓ, ਸਾਰੇ ਜਾਣੇ ਖਾਓ, ਇਹ ਸਿਹਤ ਲਈ ਬਹੁਤ ਚੰਗੀ ਹੁੰਦੀ ਆ। ਔਰ ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਾਰੇ ਜਾਣੇ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਐਂਡ ਸ਼ੇਅਰ ਵੀ ਕਰਿਓ ਅੱਗੇ ਸਾਰਿਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪੰਜੀਰੀ। ਸਿਆਲ ਚੜ੍ਹਨ ਵਾਲੇ ਨੇ ਔਰ ਆਪਾਂ ਬਹੁਤ ਅਰਲੀ ਬਣਾ ਰਹੇ ਹਾਂ। ਚਲੋ ਠੀਕ ਆ, ਵਿਹਲੇ ਸੀ, ਸੋਚਿਆ ਬਣਾ ਕੇ ਰੱਖ ਲੈਂਦੇ ਹਾਂ, ਕਦੇ ਕਦੇ ਖਾਧੀ ਜਾਂਦੀ ਹੈ ਚੀਜ਼ ਬਣੀ ਹੋਈ ਪਈ ਘਰ 'ਚ। ਇਹ 'ਚ ਆਪਣਾ ਪੰਜੀਰੀ ਦਾ ਸਮਾਨ, ਇਹ ਆਪਣਾ ਦੇਸੀ ਘਿਓ, ਫੁੱਲ ਮਖਾਣੇ ਇੱਧਰ ਪਏ ਨੇ, ਥੋੜ੍ਹੇ ਜਿਹੇ ਉੱਧਰ ਹੋਰ ਆਪਾਂ ਲੈ ਕੇ ਆਉਣੇ ਆ ਕੱਢ ਕੇ। ਇਹਨਾਂ ਨੂੰ ਆਪਾਂ ਫੋਲਦੇ ਹਾਂ। ਪਹਿਲਾਂ ਆਪਾਂ ਸਮਾਨ ਸੈੱਟ ਕਰੀਏ। ਸਮਾਨ ਨੂੰ ਸਾਰੇ ਨੂੰ ਆਪਾਂ ਘਿਓ 'ਚ ਤਲਾਂਗੇ। ਘਿਓ 'ਚ ਤਲ ਕੇ ਫਿਰ ਕੁੱਟ ਕੇ ਪਹਿਲਾਂ ਤਿਆਰ ਕਰਾਂਗੇ ਆਪਾਂ ਪੰਜੀਰੀ 'ਚ ਪਾਉਣ ਲਈ। ਆਪਾਂ ਬਣਾਵਾਂਗੇ ਛੋਲਿਆਂ ਦੀ ਪੰਜੀਰੀ। ਇਹ ਲਓ ਜੀ, ਸਮਾਨ ਹਜੇ ਥੋੜ੍ਹਾ, ਪੂਰਾ ਆਇਆ ਨਹੀਂ ਆਪਾਂ, ਕਿਉਂਕਿ ਜ਼ਿਆਦਾ ਨਹੀਂ ਨਾ ਪਾਉਣੀਆਂ ਹੈਗੀਆਂ ਚੀਜ਼ਾਂ ਗਰਮ, ਕਿਉਂਕਿ ਹਜੇ ਮੌਸਮ ਓਨਾ ਹੋਇਆ ਨਹੀਂ ਹੈਗਾ ਠੰਡਾ। ਜਦੋਂ ਮੌਸਮ ਜ਼ਿਆਦਾ ਠੰਡ ਵਾਲਾ ਹੋਵੇ, ਫਿਰ ਤਾਂ ਆਪਾਂ ਥੋੜ੍ਹੀਆਂ ਜ਼ਿਆਦਾ ਦਵਾਈਆਂ ਪਾ ਕੇ ਬਾਹਲੀ ਤੇਜ਼ ਪੰਜੀਰੀ ਬਣਾਉਂਦੇ ਹੁੰਦੇ ਹਾਂ। ਆਹ ਲਓ ਜੀ, ਹੁਣ ਆਪਾਂ ਇਹਨਾਂ ਦੀ ਸੈਟਿੰਗ ਕਰ ਲਈਏ। ਇਹ ਜਿਹੜੇ ਛੋਲੇ ਨੇ, ਇਹ ਸਾਰੇ ਰੋਸਟ ਹੋਏ ਨੇ ਆਲਰੇਡੀ। ਇਹਨਾਂ ਨੂੰ ਆਪਾਂ ਥੋੜ੍ਹਾ ਛੱਟ ਕੇ ਇਹਨਾਂ ਨੂੰ ਅਲੱਗ ਪੀਸਾਂਗੇ। ਇਹਨਾਂ ਤੋਂ ਇਲਾਵਾ ਹੁਣ ਲਓ ਜੀ, ਹੁਣ ਆਪਾਂ ਛੋਲੇ ਆਪਣੇ ਸਾਈਡ ਤੇ ਕਰਤੇ ਨੇ ਕਿਉਂਕਿ ਉਹ ਆਲਰੇਡੀ ਭੁੱਜੇ ਹੋਏ ਨੇ, ਤੇ ਬੂਰਾ ਖੰਡ ਵੀ ਆਪਾਂ ਸਾਈਡ ਤੇ ਕਰਤੀ ਆ। ਛੋਲਿਆਂ ਨੂੰ ਆਪਾਂ ਛੱਟ ਕੇ ਚੰਗੀ ਤਰ੍ਹਾਂ ਵਿੱਚੋਂ ਫਿਲਕ ਥੋੜ੍ਹੇ ਜਿਹੇ ਕੱਢ ਦਾਂਗੇ, ਕੁਛ ਰਹਿ ਵੀ ਜਾਣਗੇ, ਕੋਈ ਵੱਡੀ ਗੱਲ ਨਹੀਂ। ਫਿਰ ਆਪਾਂ ਉਹਨਾਂ ਨੂੰ ਪੀਸਾਂਗੇ, ਉਹ ਅਲੱਗ ਪ੍ਰੋਸੈਸ ਆ। ਪਹਿਲਾਂ ਆਪਾਂ ਹੁਣ ਇਹ ਜਿਹੜਾ ਸਮਾਨ ਆਪਣਾ, ਇਹ ਰੋਸਟ ਕਰਕੇ, ਲਾ ਲਓ ਵੀ ਤੁਸੀਂ, ਘਿਓ ਵਿੱਚ ਭੁੰਨ ਕੇ ਇਹਨੂੰ ਸਾਰੇ ਨੂੰ ਆਪਾਂ ਪੀਸਣਾ ਵਾ। ਪਹਿਲਾਂ ਇਹਨਾਂ ਨੂੰ, ਇਹ ਸਮਾਨ ਨੂੰ ਆਪਾਂ ਸੈੱਟ ਕਰਨਾ। ਆਪਾਂ ਥੋੜ੍ਹਾ ਜਿਹਾ ਸਮਾਨ ਹੀ ਪਾਇਆ, ਬਾਹਲਾ ਨਹੀਂ। ਜਿਸ ਤਰ੍ਹਾਂ ਕਮਰ ਕਸ, ਮੁਨੱਕਾਂ ਹੋ ਗਈਆਂ ਤੇ ਚਾਰੇ ਗੂੰਦਾਂ ਹੋ ਗਈਆਂ, ਖਸਖਸ ਹੋ ਗਈ, ਕਾਜੂ ਹੋ ਗਏ। ਕਾਜੂ ਥੋੜ੍ਹੇ ਪਾਵਾਂਗੇ ਆਪਾਂ ਇਹ 'ਚੋਂ, ਅੱਧੇ ਕਾਜੂ ਪਾਵਾਂਗੇ, ਸਾਰੇ ਨਹੀਂ ਪਾਉਂਦੇ। ਫੁੱਲ ਮਖਾਣੇ ਆਪਾਂ ਸਾਰੇ ਹੀ ਪਾ ਲੈਣੇ ਆ, ਇਹ ਵੀ ਥੋੜ੍ਹੇ ਹੀ ਹੋਣਗੇ ਤਕਰੀਬਨ ਪੰਜੀਰੀ 'ਚ। ਅੱਧੇ ਕਾਜੂ ਪਾਵਾਂਗੇ ਇਹਨਾਂ 'ਚੋਂ, ਅੱਧੇ ਹੀ ਬਦਾਮ ਪਾਵਾਂਗੇ। ਲਓ ਜੀ, ਹੁਣ ਆਪਾਂ ਘਿਓ ਰੱਖ ਲਿਆ ਪਾ ਕੇ ਕੜਾਹੀ 'ਚ। ਫੁੱਲ ਪਤਾਸੇ, ਫੁੱਲ ਮਖਾਣੇ ਇੱਦਾਂ ਕੱਢਣੇ ਸ਼ੁਰੂ ਕਰਤੇ ਨੇ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਤਲਾਂਗੇ ਥੋੜ੍ਹੇ ਥੋੜ੍ਹੇ ਕਰਕੇ। ਇਹ ਆਪਾਂ ਤਾਂ ਕੋਲੇ ਰੱਖ ਲਿਆ ਕਿਉਂਕਿ ਥੋੜ੍ਹੀ ਥੋੜ੍ਹੀ ਚੀਜ਼ ਜਦੋਂ ਆਪਾਂ ਤਲਣੀ ਆ, ਫਿਰ ਇਹਦੇ 'ਚੋਂ ਪਾਉਣਾ ਪੈਣਾ ਵਾਰ-ਵਾਰ ਘਿਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਫੁੱਲ ਮਖਾਣੇ ਤਲਣੇ ਸ਼ੁਰੂ ਕਰਤੇ ਨੇ ਪਾ ਕੇ। ਇਹਨਾਂ ਨੂੰ ਹਲਕਾ ਜਿਹਾ ਸੇਕ ਲਗਾਉਣਾ। ਜਦ ਇਹ ਹਲਕੇ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ, ਬਸ ਆਪਾਂ ਜਦੇ ਹੀ ਕੱਢ ਲੈਣੇ ਹੁੰਦੇ ਆ ਬਾਹਰ ਇਹ। ਜ਼ਿਆਦਾ ਨਹੀਂ ਮਤਲਬ, ਹੋਰ ਮਚਾ ਹੀ ਲਵਾਂ। ਇਹ 'ਚ ਹੋਰ ਪਾ ਲਓ ਥੋੜ੍ਹੀ ਜਿਹੀ, ਖੁੱਲ੍ਹੀ ਆਪਣੀ ਕੜਾਹੀ, ਇਹਨੇ ਝੱਲ ਲੈਣਾ ਇੱਕ ਪੈਕਟ ਪੂਰਾ। ਇਹਨਾਂ ਨੇ ਸਾਰਾ ਘਿਓ ਨਾ ਸੋਕ ਕਰ ਜਾਣਾ, ਪਰ ਬਹੁਤ ਵਧੀਆ ਕਰੰਚ ਕਰੰਚ ਹੋ ਜਾਂਦੇ ਨੇ ਇਹ। ਜਦੋਂ ਨਾ ਆਪਾਂ ਇਹਨਾਂ ਨੂੰ ਪੀਸ ਲੈਂਦੇ ਆ, ਜਾਂ ਫਿਰ ਆਪਾਂ ਕੂੰਡੀ ਸੋਟੇ 'ਚ, ਮਾਮ ਦਸਤੇ 'ਚ ਪਾ ਕੇ ਕੁੱਟ ਕੇ ਪਾਉਂਦੇ ਆ ਉਹਦੇ ਵਿੱਚ ਆਟੇ 'ਚ, ਫਿਰ ਪੰਜੀਰੀ ਵੀ ਇੰਨੀ ਕਰੰਚੀ ਕਰੰਚੀ ਲੱਗਦੀ ਹੈ, ਬਹੁਤ ਸਵਾਦ ਲੱਗਦੀ ਆ, ਟੇਸਟ ਅਲੱਗ ਹੀ ਹੁੰਦਾ ਇੱਕ। ਲਓ ਜੀ, ਹੁਣ ਆਪਣੇ ਫੁੱਲ ਪਤਾਸੇ ਤਾਂ ਹੋ ਗਏ ਨੇ ਸਾਰੇ ਰੋਸਟ। ਉਹ ਤਾਂ ਚੰਗੀ ਤਰ੍ਹਾਂ ਆਪਾਂ ਘਿਓ 'ਚ ਤਲ ਕੇ ਕਰ ਲੈਨੇ ਸਹੀ। ਤੇ ਹੁਣ ਆਪਾਂ ਇਹਨਾਂ 'ਚ ਪਾਵਾਂਗੇ ਥੋੜ੍ਹਾ ਜਿਹਾ ਹੋਰ ਦੇਸੀ ਘਿਓ ਪਾ ਕੇ ਕਾਜੂ ਪਾਵਾਂਗੇ। ਹੁਣ ਆਪਣੀ ਵਾਰੀ ਹੈ ਜੀ ਕਾਜੂਆਂ ਨੂੰ ਭੁੰਨਣ ਦੀ। ਇਹ 1 ਕਿੱਲੋ ਕਾਜੂ ਨੇ ਜੀ। ਜਿਹੜੇ ਫੁੱਲ ਮਖਾਣੇ ਨੇ, ਉਹ ਤਾਂ ਜੀ ਵਿੱਚੋਂ ਸਾਰਾ ਆਪਣਾ ਘਿਓ ਪੀ ਜਾਂਦੇ ਨੇ। ਇਹਨਾਂ ਨੇ ਘਿਓ ਪੀਣਾ ਨਹੀਂ, ਇਹ ਤਾਂ ਬਸ ਥੋੜ੍ਹੇ ਜਿਹੇ ਉੱਦਾਂ ਹੀ ਪਾ ਲੈਂਦੇ ਹੁੰਦੇ ਆਪਾਂ ਘਿਓ ਵਿੱਚ, ਜ਼ਿਆਦਾ ਛੱਡ ਦਿੰਦੇ ਹੁੰਦੇ ਨੇ ਤਾਂ ਘਿਓ ਸਗੋਂ।
ਲਓ ਜੀ, ਆਪਣੇ ਕਾਜੂ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਨੇ, ਦੇਖੋ ਧਿਆਨ ਨਾਲ। ਹੁਣ ਆਪਾਂ ਇਹਨਾਂ ਨੂੰ ਨਾ ਥੋੜ੍ਹੇ ਥੋੜ੍ਹੇ ਕਰਕੇ ਇਸ ਤਰ੍ਹਾਂ ਅਲੱਗ ਥਾਲ 'ਚ ਕੱਢ ਲੈਣਾ। ਲਓ ਜੀ, ਹੁਣ ਆਪਾਂ ਪਾ ਲਏ ਨੇ ਬਦਾਮ ਉਸੇ ਤਰ੍ਹਾਂ ਇੱਕ ਕੜਛੀ ਘਿਓ 'ਚ। ਹੁਣ ਆਪਾਂ ਇਹਨਾਂ ਨੂੰ ਵੀ ਉਸੇ ਤਰ੍ਹਾਂ ਥੋੜ੍ਹਾ ਜਿਹਾ ਭੁੰਨਾਂਗੇ, ਡੀਪ ਫਰਾਈ ਕਰਾਂਗੇ ਇਹਦੇ ਵਿੱਚ ਦੇਸੀ ਘਿਓ ਨਾਲ। ਲਓ ਜੀ, ਆਪਣੇ ਬਦਾਮ ਵੀ ਹੋ ਗਏ ਨੇ। ਹੁਣ ਆਪਾਂ ਬਦਾਮ ਕੱਢ ਲਵਾਂਗੇ ਅਲੱਗ। ਕਿੰਨੇ ਕਰੰਚੀ ਹੋ ਗਏ ਨੇ, ਦੇਖਿਆ ਕਿਸ ਤਰ੍ਹਾਂ ਖੜਕਾ ਹੋ ਰਿਹਾ ਥਾਲ 'ਚ। ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹੇ ਜਿਹੇ ਅਖਰੋਟ। ਅਖਰੋਟ ਆਪਾਂ ਥੋੜ੍ਹੇ ਪਾਵਾਂਗੇ, ਕਿਉਂਕਿ ਅੱਧਾ ਕੁ ਕਿਲੋ ਹੀ ਅਖਰੋਟ ਪਾਵਾਂਗੇ, ਜ਼ਿਆਦਾ ਨਹੀਂ ਪਾਉਣੇ ਹੈਗੇ, ਕਿਉਂਕਿ ਅਖਰੋਟ ਨਾ ਅਸੀਂ ਸਿੰਪਲ ਖਾਣਾ ਪਸੰਦ ਕਰਦੇ ਹਾਂ। ਪੰਜੀਰੀ ਵਗੈਰਾ 'ਚ ਕਦੇ ਅਸੀਂ ਜ਼ਿਆਦਾ ਪਾਏ ਨਹੀਂ ਹੈਗੇ। ਲਓ ਜੀ, ਆਪਣੇ ਅਖਰੋਟ ਵੀ ਹੋ ਗਏ ਨੇ ਤਿਆਰ ਬਿਲਕੁਲ। ਹੁਣ ਵਾਰੀ ਹੈ ਜੀ ਆਪਣੀ ਜਿਹੜੀਆਂ ਚਾਰੇ ਗੂੰਦਾਂ ਨੇ, ਇਹਨਾਂ ਨੂੰ ਆਪਾਂ ਭੁੰਨਣਾ ਚੰਗੀ ਤਰ੍ਹਾਂ ਘਿਓ 'ਚ। ਇਹਨਾਂ ਨੂੰ ਘਿਓ ਥੋੜ੍ਹਾ ਜ਼ਿਆਦਾ ਚਾਹੀਦਾ। ਪਹਿਲਾਂ ਵੀ ਥੋੜ੍ਹਾ ਜਿਹਾ ਘਿਓ ਆਪਣੀ ਕੜਾਹੀ 'ਚ ਪਿਆ ਸੀ। ਕੜਾਹੀ ਵਿੱਚ ਨਾ ਇੰਨਾ ਕੁਛ ਭੁੰਨ ਲਿਆ ਕਰਕੇ ਨਾ ਥੱਲਿਓਂ ਸਾਰੀ ਪੀਲਕ ਜਿਹੀ ਨਾ ਭਰ ਗਈ। ਸਟੀਲ ਦੀ ਕੜਾਹੀ ਹੈ, ਫਿਰ ਵੀ ਦੇਖ ਲਓ। ਇਹ ਜਿਹੜਾ ਵਿੱਚ ਨਾ ਦਿਸਦਾ ਵੀ ਘਿਓ ਦਾ ਕਲਰ ਚੇਂਜ ਕੀਤਾ ਹੋਇਆ, ਇਹ ਜਾਂ ਤਾਂ ਘਿਓ ਭੁੰਨਿਆ ਗਿਆ ਜਿਹੜਾ ਵਿੱਚ ਨਾਲ ਦੀ ਨਾਲ ਆਪਾਂ ਪਹਿਲਾਂ ਜਿੰਨੇ ਵੀ ਡਰਾਈ ਫਰੂਟ ਰੋਸਟ ਕੀਤੇ ਨੇ ਨਾ, ਵਿੱਚ ਡੀਪ ਫਰਾਈ ਕੀਤੇ ਨੇ, ਜਾਂ ਉਹਦੇ ਨਾਲ ਹੋਇਆ। ਉੱਦਾਂ ਹੀ ਘਿਓ ਬਿਲਕੁਲ ਠੀਕ ਆ, ਕੋਈ ਇਹ 'ਚ ਇਹੋ ਜਿਹੀ ਗੱਲ ਨਹੀਂ ਹੈਗੀ ਆਪਾਂ ਇਹਨੂੰ ਵਰਤ ਨਹੀਂ ਸਕਦੇ। ਤੇ ਆ ਲਓ ਜੀ, ਹੁਣ ਆਪਾਂ ਇਸੇ ਵਿੱਚ ਪਾ ਦਾਂਗੇ ਚਾਰੇ ਗੂੰਦਾਂ। ਚਾਰੇ ਗੂੰਦਾਂ ਨੂੰ ਥੋੜ੍ਹਾ ਜਿਹਾ ਘਿਓ ਤਾਂ ਜ਼ਿਆਦਾ ਚਾਹੀਦਾ, ਫੁੱਲ ਕੇ ਸਾਰਾ ਘਿਓ ਪੀ ਜਾਂਦੀਆਂ ਨੇ ਤੇ ਫਿਰ ਕੱਚੀਆਂ ਨਾ ਰਹਿ ਜਾਣ ਕਿਸੇ ਪਾਸੇ। ਚੰਗੀ ਤਰ੍ਹਾਂ ਫੁੱਲ ਬਣ ਜਾਣੇ ਚਾਹੀਦੇ ਇਹਦੇ ਵਧੀਆ।
ਦੇਖੋ ਜੀ, ਚਾਰੇ ਗੁੰਦਾਂ ਨਾ ਜਿਹੜੀਆਂ ਆਪਣੀਆਂ, ਇਹ ਦੇਖੋ ਕਿੰਨੀ ਵਧੀਆ ਹੋ ਗਈ ਆ, ਖਿੱਲ ਬਣ ਗਈਆਂ ਨੇ ਬਿਲਕੁਲ ਚੰਗੀ ਤਰ੍ਹਾਂ ਭੁੱਜ ਕੇ। ਇਹ ਕੱਲੇ ਕੱਲੇ ਹੋਣੇ ਚਾਹੀਦੇ ਆ ਇਸ ਤਰ੍ਹਾਂ। ਚਾਰੇ ਗੁੰਦਾਂ ਆਪਾਂ ਕਰ ਲਈਆਂ ਨੇ ਬਿਲਕੁਲ ਚੰਗੀ ਤਰ੍ਹਾਂ ਡੀਪ ਫਰਾਈ, ਬਹੁਤ ਸੋਹਣੀਆਂ ਬਣ ਚੁੱਕੀਆਂ ਨੇ। ਹੁਣ ਆਪਾਂ ਕਰਾਂਗੇ ਕਮਰ ਕਸ। ਦੇਖੋ ਕਿੰਨੀ ਪਿਆਰੀ ਹੈ ਕਮਰ ਕਸ, ਕਿੰਨੀ ਸੋਹਣੀ ਲੱਗਦੀ ਹੈ, ਹਨਾ? ਆਪਣੀ ਕਮਰ ਕਸ ਹੋ ਚੁੱਕੀ ਹੈ ਬਿਲਕੁਲ ਡੀਪ ਫਰਾਈ। ਇਹਦੇ ਵਿੱਚ ਦੇਸੀ ਘਿਓ 'ਚ ਹੁਣ ਆਪਾਂ ਦੇਸੀ ਘਿਓ ਥੋੜ੍ਹਾ ਜਿਹਾ ਇੱਕ ਕੜਛੀ ਹੋਰ ਪਾ ਲਿਆ ਇਹਦੇ ਵਿੱਚ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਖਸਖਸ। ਹਾਂਜੀ, ਹੁਣ ਆਪਾਂ ਸਾਰਾ ਕੁਝ ਪੀਸ ਲਿਆ। ਇਹ ਪਏ ਨੇ ਆਪਣੇ ਫੁੱਲ ਪਤਾਸੇ, ਫੁੱਲ ਪਤਾਸੇ ਪੀਸ ਲਏ ਨੇ। ਇਹ ਆਪਣੇ ਸਾਰੇ ਡਰਾਈ ਫਰੂਟ ਜਿੰਨੇ ਸੀ ਆਪਾਂ ਇਕੱਠੇ ਕਰਕੇ ਪੀਸ ਕੇ ਇਹਦੇ ਵਿੱਚ ਕੜਾਹੀ 'ਚ ਹੀ ਪਾ ਕੇ ਰੱਖ ਲਏ ਨੇ ਦੇਸੀ ਘਿਓ ਵਾਲੀ 'ਚ। ਦੇਖੋ ਜੀ, ਇਹ ਸਾਰੀ ਭਰੀ ਹੋਈ ਆ, ਸਾਰੇ ਡਰਾਈ ਫਰੂਟ ਇਹਦੇ 'ਚ ਆ ਗਏ ਨੇ। ਇਹ ਆਪਣੇ ਫੁੱਲ ਪਤਾਸੇ ਪਏ ਨੇ। ਹੁਣ ਆਪਾਂ ਕਰਾਂਗੇ ਛੋਲਿਆਂ ਦਾ ਜਿਹੜਾ ਅਗਲਾ ਪ੍ਰੋਸੈਸ ਆ। ਛੋਲੇ ਆਪਾਂ ਛੱਟਾਂਗੇ, ਚੰਗੀ ਤਰ੍ਹਾਂ ਸਾਫ਼ ਕਰਾਂਗੇ, ਫਿਰ ਉਹਨਾਂ ਨੂੰ ਆਪਾਂ ਪੀਸਣਾ ਵਾ, ਉਹਨਾਂ ਨੂੰ ਵੀ ਇਸੇ ਤਰ੍ਹਾਂ ਪੀਸ ਲੈਣਾ ਵਾ ਚੰਗੀ ਤਰ੍ਹਾਂ। ਹੁਣ ਅਗਲਾ ਪ੍ਰੋਸੈਸ ਆਪਾਂ ਉਹ ਸਟਾਰਟ ਕਰਦੇ ਹਾਂ ਛੋਲਿਆਂ ਦਾ। ਵਾਹਿਗੁਰੂ। ਦੇਸੀ ਘਿਓ, ਇਹਦੇ ਵਿੱਚ ਹੁਣ ਆਪਾਂ ਆਟਾ ਭੁੰਨਾਂਗੇ। ਪਹਿਲਾਂ ਤਾਂ 1 ਕਿਲੋ ਆਟਾ ਭੁੰਨਣਾ ਆਪਾਂ। ਇਹਦੇ 'ਚ ਹੁਣ ਆਪਾਂ ਆਟਾ ਪਾਵਾਂਗੇ।
ਹੁਣ ਆਪਣਾ ਜਿਹੜਾ ਆਟਾ ਪਾਇਆ ਸੀ ਆਪਾਂ, ਉਹ ਥੋੜ੍ਹਾ ਜਿਹਾ ਭੁੰਨ ਚੁੱਕਿਆ ਵਾ। ਉਹਦੇ ਭੁੱਜਣ ਤੋਂ ਬਾਅਦ ਵਿੱਚ ਨਾ ਆਪਾਂ ਜਦੋਂ ਆਟੇ ਨੂੰ ਸੇਕ ਲੱਗ ਜਾਂਦਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਛੋਲਿਆਂ ਦਾ ਆਟਾ, ਜਿਹੜਾ ਆਪਾਂ ਪੀਸ ਕੇ ਰੱਖੇ ਆ ਛੋਲੇ। ਕਿਉਂਕਿ ਛੋਲੇ ਪਹਿਲਾਂ ਹੀ ਆਪਣੇ ਹੋਏ ਹੁੰਦੇ ਨੇ ਨਾ, ਰੋਸਟ ਕੀਤੇ ਹੁੰਦੇ ਨੇ, ਭੁੰਨੇ ਹੋਏ ਛੋਲਿਆਂ ਦਾ ਆਟਾ ਹੁੰਦਾ ਆਪਣੇ ਕੋਲ, ਤੇ ਆਪਾਂ ਉਹ ਪੀਸਦੇ ਹਾਂ। ਫਿਰ ਉਹ ਤਾਂ ਉਹਨੂੰ ਇੰਨਾ ਜ਼ਿਆਦਾ ਨਹੀਂ ਭੁੰਨਣ ਦੀ ਲੋੜ ਹੁੰਦੀ। ਉਹ ਤਾਂ ਪਹਿਲਾਂ ਬਿਲਕੁਲ ਸਿਮ ਕਰਕੇ ਨਾ ਭੱਠੀ ਸਿਮ ਤੇ ਭੁੰਨਣਾ, ਨਹੀਂ ਇਹ ਥੱਲੇ ਬਹੁਤ ਛੇਤੀ ਲੱਗ ਜਾਂਦਾ ਹੁੰਦਾ। ਹੁਣ ਆਪਣਾ ਛੋਲਿਆਂ ਦਾ ਆਟਾ ਤੇ ਕਣਕ ਦਾ ਆਟਾ ਹੁਣ ਇਹ ਰਲ ਗਏ ਨੇ। ਹੁਣ ਇਹ ਆਪਾਂ ਬਹੁਤ ਸਿਮ ਰੱਖਣੀ ਆ ਭੱਠੀ, ਸਿਮ ਸਿਮ ਅੱਗ ਤੇ ਇਹ ਭੁੰਨਣੀ ਆ। ਥੋੜ੍ਹਾ ਸੇਕ ਲਵਾਉਣਾ, ਬਾਹਲਾ ਨਹੀਂ, ਕਿਉਂਕਿ ਛੋਲੇ ਆਲਰੇਡੀ ਭੁੰਨੇ ਹੋਏ ਹੁੰਦੇ ਨੇ। ਥੋੜ੍ਹਾ ਜਿਹਾ ਸੇਕ ਲਵਾ ਕੇ ਬਸ ਇਹਨਾਂ ਨੂੰ ਆਪਾਂ ਭੁੰਨਣਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ ਆਪਣੇ, ਜਿਹੜੇ ਆਪਾਂ ਪੀਸ ਕੇ ਰੱਖੇ ਹੋਏ ਸੀਗੇ ਆਲਰੇਡੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਫੁੱਲ ਮਖਾਣੇ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਮਿਲਾ ਲਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਕਿਸ਼ਮਿਸ਼ ਜ਼ਰਾ ਮਿਲਾਵਾਂਗੇ। ਫਿਰ ਇਸ ਤੋਂ ਬਾਅਦ ਵਿੱਚ ਆਪਾਂ ਇਹ 'ਚ ਮਿਲਾਵਾਂਗੇ ਬੂਰਾ ਖੰਡ। ਇਹ ਆਪਾਂ ਛਾਣ ਕੇ ਬਿਲਕੁਲ ਸਾਫ਼ ਕਰ ਲਈ ਸੀ। ਹੁਣ ਆਪਾਂ ਸਾਰਾ ਕੁਝ ਇਕੱਠਾ ਮਿਕਸ ਕਰਾਂਗੇ ਔਰ ਆਪਾਂ ਫਲੇਮ ਬਿਲਕੁਲ ਹੁਣ ਗੈਸ ਦੀ ਬੰਦ ਕਰ ਦੇਣੀ ਆ। ਲਓ ਜੀ, ਹੁਣ ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੀ ਨਾ ਥੋੜ੍ਹੀ ਜਿਹੀ ਕੱਢਾਂਗੇ। ਬਾਬਾ ਜੀ ਦਾ ਸਭ ਤੋਂ ਪਹਿਲਾਂ ਆਪਾਂ ਜੋਤ ਲਾ ਕੇ ਮੱਥਾ ਟੇਕਾਂਗੇ। ਪੰਜ ਚਮਚੇ ਆਪਾਂ ਕੱਢ ਲਏ ਨੇ, ਆਪਣੇ ਬਾਬਾ ਜੀ ਦੇ ਨਾਂ ਦੇ ਆਪਾਂ ਮੱਥਾ ਟੇਕ ਕੇ ਖਾ ਕੇ ਸ਼ੁਕਰਾਨਾ ਕਰਾਂਗੇ ਮਹਾਰਾਜ ਦਾ ਵੀ ਸਾਰਿਆਂ ਨੂੰ, ਖਾਣ ਵਾਲਿਆਂ ਨੂੰ ਸਿਹਤ ਬਖਸ਼ੇ ਵਧੀਆ ਚੰਗੀ, ਤੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਲਈ। ਹੁਣ ਆਪਣੀ ਪੰਜੀਰੀ ਬਿਲਕੁਲ ਠੰਡੀ ਹੋ ਚੁੱਕੀ ਆ, ਇਸ ਕਰਕੇ ਹੁਣ ਆਪਾਂ ਇਹਨੂੰ ਨਾ ਭਾਂਡੇ ਵਿੱਚ ਪਾਵਾਂਗੇ, ਬਰਤਨ 'ਚ ਪਾ ਕੇ ਰੱਖ ਕੇ। ਠੀਕ ਆ ਜੀ, ਆਪਣੀ ਪੰਜੀਰੀ ਹੋ ਚੁੱਕੀ ਆ ਤਿਆਰ ਹੁਣ।
ਲਓ ਜੀ, ਦੇਖੋ ਕਿੰਨੀ ਵਧੀਆ ਆਪਣੀ ਪੰਜੀਰੀ ਤਿਆਰ ਹੋਈ ਹੈ। ਬਿਲਕੁਲ ਬਹੁਤ ਵਧੀਆ ਆਪਣੀ ਪੰਜੀਰੀ ਤਿਆਰ ਹੋਈ ਆ। ਕਿੰਨੇ ਤਰ੍ਹਾਂ ਦੇ ਦੇਖੋ ਆਪਾਂ ਡਰਾਈ ਫਰੂਟ ਪਾਏ ਨੇ, ਆਪਾਂ ਜਾਣੀ ਵੀ ਲਾ ਲਓ ਵੀ ਜਮਾਂ ਹੀ ਪੀਸ ਕੇ ਪਾਏ ਨੇ। ਨਾ ਇਹ 'ਚ ਛੋਲਿਆਂ ਪਾਇਆਂ ਦਾ ਪਤਾ ਲੱਗਣਾ, ਉਹ ਹਲਕਾ ਫੁਲਕਾ ਟੇਸਟ ਤੋਂ ਪਤਾ ਲੱਗੂਗਾ। ਨਾ ਹੀ ਇਹਦਾ ਆਪਾਂ ਤੋਂ ਲੱਗਣਾ ਆਪਾਂ ਨੂੰ ਵੀ ਇਹਦੇ ਵਿੱਚ ਡਰਾਈ ਫਰੂਟ ਕਿੰਨਾ ਪਾਇਆ ਹੋਇਆ। ਇੱਕ ਈਵਨ ਕਿ ਜਿੰਨਾ ਆਪਣਾ ਆਟਾ ਸੀ, ਉਸ ਤੋਂ ਜ਼ਿਆਦਾ ਡਰਾਈ ਫਰੂਟ ਪਾਏ ਨੇ ਆਪਾਂ। ਜਿੰਨੇ ਛੋਲੇ ਸੀ, ਉਸ ਤੋਂ ਵੀ ਜਾਣੀ ਜ਼ਿਆਦਾ ਡਰਾਈ ਫਰੂਟ ਸੀਗੇ, ਡਬਲ ਕੁਆਂਟੀਟੀ ਵਿੱਚ। ਤੇ ਹੁਣ ਤੁਸੀਂ ਪੰਜੀਰੀ ਇਹ ਜੀ ਬਣਾਓ, ਸਾਰੇ ਜਾਣੇ ਖਾਓ, ਇਹ ਸਿਹਤ ਲਈ ਬਹੁਤ ਚੰਗੀ ਹੁੰਦੀ ਆ। ਔਰ ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਾਰੇ ਜਾਣੇ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਐਂਡ ਸ਼ੇਅਰ ਵੀ ਕਰਿਓ ਅੱਗੇ ਸਾਰਿਆਂ ਦੇ ਵਿੱਚ, ਤੇ ਬੈਲ ਆਈਕਨ ਵੀ ਦੱਬ ਲਿਓ ਤੁਸੀਂ ਚੈਨਲ the. Thank you ਜੀ, ਅੱਗੇ ਤੋਂ ਹੋਰ ਵੀਡੀਓ ਬਹੁਤ ਆਉਂਦੀਆਂ ਰਹਿਣਗੀਆਂ। ਧੰਨਵਾਦ ਤੁਹਾਡਾ ਸਾਰੇ ਵੀਡੀਓ ਦੇਖਣ ਦਾ।